ਚਲੋ ਠੀਕ ਹੈ ਮੰਮੀ, ਤੁਸੀਂ ਵਿੱਕੀ ਨੂੰ ਭੇਜ ਦਿਓ ਤੇ ਮੈਂ ਉਹਦੇ ਨਾਲ ਆ ਜਾਵਾਂਗੀ। ਹਾਂਜੀ।
ਨਹੀਂ ਚੌਵੀ ਘੰਟੇ ਫੋਨ ਤੇਰੇ ਹੱਥ 'ਚ ਹੀ ਰਹਿੰਦਾ ਵਾ? ਤੂੰ ਕਿਹੜੇ ਏਡੇ ਵੱਡੀ ਸਰਕਾਰੀ ਮੈਡਮ ਲੱਗੀ ਏ ਜਿਹੜਾ ਚੌਵੀ ਘੰਟੇ ਫੋਨ ਤੇਰੇ ਕੰਨ ਨਾਲ ਹੀ ਲੱਗਾ ਰਹਿੰਦਾ ਏ?
ਨਹੀਂ ਨਹੀਂ ਮੰਮੀ ਜੀ, ਉਹ ਤੇ ਮੇਰੀ ਮੰਮੀ ਦਾ ਫੋਨ ਆਉਣ ਡਿਆ ਸੀ ਤੇ ਉਹ ਮੈਨੂੰ ਕਹਿੰਦੇ ਸੀ।
ਨਹੀਂ ਸਾਰਾ ਦਿਨ ਤੇਰੀ ਮਾਂ ਦੇ ਫੋਨ ਹੀ ਨਹੀਂ ਮੁੱਕਦੇ? ਉਹਨੂੰ ਨਹੀਂ ਪਤਾ ਮੇਰੀ ਧੀ ਦੇ ਘਰ ਕਿੰਨੇ ਕੰਮ ਆ ਤੇ ਉਹਨੇ ਕੋਈ ਕੰਮ ਧੰਦਾ ਵੀ ਕਰਨਾ ਹੁੰਦਾ ਆ? ਜਦੋਂ ਵੇਖੋ ਫੋਨ ਖੜਕਾਈ ਜਾਏਗੀ।
ਨਹੀਂ ਨਹੀਂ ਮੰਮੀ ਜੀ, ਮੰਮੀ ਤੇ ਕਹਿੰਦੇ ਸੀ।
ਤੂੰ ਮੈਨੂੰ ਨਾ ਦੱਸ ਵੀ ਤੇਰੀ ਮਾਂ ਕੀ ਕਹਿੰਦੀ ਸੀ ਤੇ ਕੀ ਨਹੀਂ ਕਹਿੰਦੀ। ਜਿਹੋ ਜੀ ਤੇਰੀ ਮਾਂ ਵਿਹਲੀ, ਉਹੋ ਜੀ ਉਹਨੇ ਤੈਨੂੰ ਵਿਹਲੀ ਸਮਝਿਆ ਵਾ। ਹੁਣ ਫੋਨ ਛੱਡ ਤੇ ਬਾਹਰ ਜਾ ਕੇ ਕੋਈ ਕੰਮ ਧੰਦਾ ਕਰ ਲਾ, ਸਾਰੇ ਕੰਮ ਤੈਨੂੰ ਕਹਿ ਕਹਿ ਕੇ ਕਰਾਉਣੇ ਪੈਂਦੇ ਆ।
ਠੀਕ ਹੈ ਮੰਮੀ ਜੀ। ਮੰਮੀ ਜੀ ਨੇ ਤੇ ਮੇਰੀ ਗੱਲ ਸੁਣੀ ਨਹੀਂ ਆ, ਤੇ ਜਿਹੜੇ ਹਿਸਾਬ ਨਾਲ ਉਹ ਗੁੱਸਾ ਕਰਕੇ ਗਏ ਆ, ਮੈਨੂੰ ਨਹੀਂ ਲੱਗਦਾ ਕਿ ਉਹ ਮੇਰੀ ਗੱਲ ਸੁਣਨਗੇ। ਮੈਂ ਨਾ ਇਦਾਂ ਕਰਦੀ ਆ, ਪਹਿਲਾਂ ਨਵ ਨੂੰ ਜਾ ਕੇ ਪੁੱਛਦੀ ਆ, ਜੇ ਉਹਨਾਂ ਨੇ ਹਾਂ ਕਰਤੀ ਫਿਰ ਮੈਂ ਮੰਮੀ ਨੂੰ ਵੀ ਪੁੱਛ ਲਾਂਗੀ।
ਇੱਕ ਤੇ ਨਾ ਵਾਈਫਾਈ ਨੂੰ ਅੱਜ ਪਤਾ ਨਹੀਂ ਕੀ ਹੋ ਗਿਆ ਆ, ਰੇਂਜ ਹੀ ਬੜੀ ਘੱਟ ਆਉਣ ਡਈ ਆ, ਪ੍ਰੋਸੈਸਿੰਗ ਹੀ ਲਈ ਜਾਣ ਡਿਆ ਆ। ਤੇ ਕੀ ਗੱਲ ਕਿਰਨ, ਅੱਜ ਕਿਦਾਂ ਚੁੱਪ ਚਪੀਤੀ ਆਣ ਕੇ ਮੇਰੇ ਕੋਲ ਬਹਿ ਗਈ ਆ? ਚਾਹੀਦਾ ਕੁਝ?
ਹਾਂਜੀ ਨਵ, ਚਾਹੀਦਾ ਤਾਂ ਹੈਗਾ ਵਾ, ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਤੁਹਾਨੂੰ ਕਿੱਦਾਂ ਕਹਾਂ।
ਓਏ ਕਹਿਣ ਕਹਾਉਣ ਨੂੰ ਤੂੰ ਕਿਹੜਾ ਮੇਰੀ ਸਾਲੀ ਲੱਗਦੀ ਆ ਜਿਹੜਾ ਇੰਨਾ ਝੱਕਣ ਡਈ ਆ? ਖੁੱਲ ਕੇ ਦੱਸ ਗੱਲ ਕੀ ਆ। ਜੇ ਕੁਝ ਚਾਹੀਦਾ ਤੇ ਮੈਂ ਤੈਨੂੰ ਬਾਜ਼ਾਰੋਂ ਜਾ ਕੇ ਲਿਆ ਦਿੰਦਾ ਆ। ਜੇ ਬਹੁਤੀ ਗੱਲ ਆ ਤੇ ਮੇਰੇ ਨਾਲ ਸ਼ਹਿਰ ਚੱਲ ਪਾ, ਜੋ ਚਾਹੀਦਾ ਤੈਨੂੰ ਲੈ ਕੇ ਦੇ ਦੇਣਾ, ਇਹ 'ਚ ਕਿਹੜੀ ਗੱਲ ਆ?
ਨਹੀਂ ਨਵ, ਨਾ ਹੀ ਗੱਲ ਕੁਝ ਲਿਆਉਣ ਦੀ ਆ ਤੇ ਨਾ ਹੀ ਸ਼ਹਿਰ ਜਾਣ ਦੀ। ਗੱਲ ਏਦਾਂ ਵਾ ਕਿ ਪਰਸੋਂ ਮੇਰੇ ਪੇਕੇ ਘਰ ਮੇਰੀ ਮਾਸੀ ਦੀ ਕੁੜੀ ਨੇ ਤੇ ਮਾਮੇ ਦੀ ਕੁੜੀ ਨੇ ਆਉਣਾ ਵਾ, ਤੇ ਉਹਨਾਂ ਨੇ ਦੋ ਚਾਰ ਦਿਨ ਰਹਿ ਕੇ ਜਾਣਾ ਵਾ, ਤੇ ਮੈਂ ਸੋਚਣ ਡਈ ਹਾਂ ਕਿਉਂ ਨਾ ਮੈਂ ਵੀ ਦੋ ਦਿਨ ਜਾਵਾਂ।
ਅੱਛਾ, ਤੇ ਇਹ ਗੱਲ ਆ, ਜਨਾਬ ਜੀ ਨੇ ਹੁਣ ਆਪਣੇ ਪੇਕੇ ਜਾਣਾ ਆ।
ਹਾਂਜੀ ਨਵ, ਤੁਹਾਨੂੰ ਵੀ ਪਤਾ ਵਾ ਆਪਣੇ ਵਿਆਹ ਤੋਂ ਬਾਅਦ ਪਹਿਲੀ ਵਾਰੀ ਆਪਾਂ ਸਾਰੀਆਂ ਭੈਣਾਂ ਨੇ ਇਕੱਠੇ ਹੋਣਾ ਵਾ, ਜੇ ਤੁਸੀਂ ਜਾਣ ਦੋਗੇ ਤੇ।
ਉਹ ਕਿਰਨ, ਮੈਂ ਤੈਨੂੰ ਜਾਣ ਤੋਂ ਕਿਉਂ ਮਨਾ ਕਰਨਾ ਆ? ਤੂੰ ਜਾਵਾ, ਮੇਰੇ ਵੱਲੋਂ ਪੂਰੀ ਹਾਂ ਆ। ਬਸ ਇਦਾਂ ਕਰ, ਇੱਕ ਵਾਰ ਮੰਮੀ ਨੂੰ ਪੁੱਛ ਲਾ, ਜਿੱਦਾਂ ਉਹ ਤੈਨੂੰ ਕਹਿਣਗੇ ਤੂੰ ਫਿਰ ਉਦਾਂ ਹੀ ਕਰ ਲਈ।
ਨਾ ਇਹ ਮੁੰਡੇ ਲਾਗੇ ਕੀ ਕਰਨ ਡਈ ਏ ਬਹਿ ਕੇ? ਇਹਦੇ ਭਲਾ ਕੰਮ ਧੰਦੇ ਮੁੱਕ ਗਏ ਆ ਜਿਹੜੀ ਇਹ ਮੁੰਡੇ ਲਾਗੇ ਜਾ ਕੇ ਬਹਿ ਗਈ ਆ? ਪੁੱਛਣੀ ਆ ਨਾ ਇਹਨੂੰ ਮੈਂ ਜਾ ਕੇ।
ਨੀ ਤੇਰੇ ਕੰਮ ਧੰਦੇ ਮੁੱਕ ਗਏ ਆ ਸਾਰੇ ਜਿਹੜੀ ਤੂੰ ਮੁੰਡੇ ਲਾਗੇ ਆਣ ਕੇ ਬਹਿ ਗਈ ਆ? ਇੱਕ ਦਿਨ ਤੇ ਵਿਚਾਰੇ ਨੂੰ ਛੁੱਟੀ ਹੁੰਦੀ ਆ ਤੇ ਤੂੰ ਉਦਣ ਵੀ ਉਹਦੇ ਗੋਡੇ ਨਾਲ ਗੋਡਾ ਜੋੜ ਕੇ ਬੈਠੀ ਰਹਿਨੀ ਆ।
ਨਹੀਂ ਨਹੀਂ ਮੰਮੀ, ਏਦਾਂ ਦੀ ਕੋਈ ਗੱਲ ਨਹੀਂ ਆ। ਮੈਂ ਤਾਂ ਬਸ ਨਵ ਨੂੰ ਇੰਨਾ ਪੁੱਛਣ ਆਈ ਹਾਂ ਕਿ ਮੈਂ ਪਰਸੋਂ ਪੇਕੇ ਚਲ ਜਾਂ ਆਪਣੇ।
ਨੀ ਪਰਸੋਂ ਤੇਰੇ ਪੇਕਿਆਂ ਦੇ ਵਿਆਹ ਰੱਖਿਆ ਵਾ ਜਿਹੜਾ ਤੂੰ ਜਾਣਾ ਉੱਥੇ? ਮੈਨੂੰ ਵੀ ਦੱਸ ਹਾਂ ਜਰਾ ਕੁ ਤੂੰ ਕਿਹੜੀ ਖੁਸ਼ੀ 'ਚ ਜਾਣਾ ਉੱਥੇ?
ਉਹ ਨਹੀਂ ਨਹੀਂ ਮੰਮੀ, ਵਿਆਹ ਵਿਊ ਵਾਲੀ ਕੋਈ ਗੱਲ ਨਹੀਂ ਹੈਗੀ। ਅਸਲ 'ਚ ਨਾ ਪਰਸੋਂ ਕਿਰਨ ਦੀ ਮਾਮੇ ਦੀ ਕੁੜੀ ਤੇ ਮਾਸੀ ਦੀ ਕੁੜੀ ਨੇ ਉੱਥੇ ਦੋ ਚਾਰ ਦਿਨ ਰਹਿਣ ਵਾਸਤੇ ਆਉਣਾ ਆ, ਤੇ ਕਿਰਨ ਕਹਿਣ ਡਈ ਆ ਵੀ ਮੈਂ ਵੀ ਦੋ ਦਿਨ ਜਾ ਆਉਂਦੀ ਆ, ਇਸੇ ਬਹਾਨੇ ਮੈਂ ਆਪਣੀਆਂ ਭੈਣਾਂ ਨੂੰ ਮਿਲ ਕੇ ਲਾਵਾਂਗੀ।
ਨੀ ਕੀ ਗੱਲ ਆ, ਮਾਮੇ ਦੀ ਤੇ ਮਾਸੀ ਦੀ ਕੁੜੀ ਨੂੰ ਮਿਲਿਆ ਬਿਨਾ ਤੇਰਾ ਸਰਦਾ ਨਹੀਂ ਆ? ਜੇ ਤੂੰ ਪੇਕੇ ਚਲ ਗਈ ਤੇ ਘਰ ਦੇ ਕੰਮਾਂ ਨੂੰ ਕਿੰਨੇ ਵੇਖਣਾ ਆ? ਤੈਨੂੰ ਵੀ ਪਤਾ ਵਾ ਮੇਰੇ ਕੋਲੋਂ ਹੁਣ ਇੰਨੀ ਖੇਚਲ ਹੁੰਦੀ ਨਹੀਂ ਆ।
ਨਹੀਂ ਨਹੀਂ ਮੰਮੀ, ਮੈਂ ਸਿਰਫ ਇੱਕੋ ਰਾਤ ਲਾ ਕੇ ਆਉਣੀ ਆ, ਅਗਲੇ ਦਿਨ ਮੈਂ ਤੜਕੇ ਆ ਜਾਵਾਂਗੀ।
ਨੀ ਤੂੰ ਕਹਿਣਾ ਕੀ ਚਾਹੁੰਦੀ ਆ? ਪਹਿਲਾਂ ਨਵ ਤੈਨੂੰ ਛੱਡ ਕੇ ਆਵੇ ਤੇ ਫੇਰ ਤੈਨੂੰ ਲੈ ਕੇ ਆਵੇ, ਉਹ ਤੇ ਵਿਚਾਰਾ ਇਦਾਂ ਹੀ ਤੇਲ ਫੂਕਦਾ ਰਹੂਗਾ। ਨਾਲੇ ਅਜੇ ਤਿੰਨ ਮਹੀਨੇ ਪਹਿਲਾਂ ਤੇ ਤੂੰ ਉੱਥੇ ਜਾ ਕੇ ਆਈ ਆ।
ਉਹ ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਜਾਣ ਦਿਓ ਕਿਰਨ ਨੂੰ, ਫਿਰ ਕੀ ਹੋ ਗਿਆ? ਨਾਲੇ ਤੁਹਾਨੂੰ ਵੀ ਪਤਾ ਵੀ ਵਿਆਹ ਤੋਂ ਬਾਅਦ ਕਿਹੜਾ ਕਿਸੇ ਕੋਲੋਂ ਸੌਖਾ ਇਕੱਠਿਆਂ ਹੋਇਆ ਜਾਂਦਾ ਆ।
ਵੇ ਮੈਨੂੰ ਲੱਗਦਾ ਆ ਤੇਰੀ ਜਨਾਨੀ ਨੇ ਤੈਨੂੰ ਚੰਗੀ ਤਰ੍ਹਾਂ ਸਿਖਾਤਾ ਆ ਵੀ ਮਾਂ ਅੱਗੋਂ ਕਿੱਦਾਂ ਬੋਲੀਦਾ ਆ। ਇਹੋ ਦਿਨ ਵੇਖਣ ਵਾਸਤੇ ਤੈਨੂੰ ਮੈਂ ਜੰਮਿਆ ਸੀ ਵੀ ਤੂੰ ਮਾਂ ਅੱਗੋਂ ਤਤਰ ਤਤਰ ਬੋਲੇ।
ਨਹੀਂ ਨਹੀਂ ਮੰਮੀ ਜੀ, ਏਦਾਂ ਦੀ ਕੋਈ ਗੱਲ ਨਹੀਂ ਆ, ਤੁਸੀਂ ਐਵੇਂ ਨਵ ਨੂੰ ਗੁੱਸੇ ਨਾ ਹੋਵੋ। ਮੇਰੇ ਵੀਰ ਨੇ ਮੈਨੂੰ ਲੈ ਜਾਣਾ ਵਾ ਤੇ ਉਹਨੇ ਮੈਨੂੰ ਛੱਡ ਜਾਣਾ ਵਾ, ਫਿਰ ਮੈਂ ਜਾਵਾਂ।
ਨਹੀਂ ਨਹੀਂ, ਤੈਨੂੰ ਕੋਈ ਲੋੜ ਨਹੀਂ ਹੈਗੀ ਪੇਕੇ ਜਾਣ ਦੀ। ਨਾਲੇ ਸਾਡੇ ਕੋਈ ਰਿਵਾਜ ਨਹੀਂ ਹੈਗਾ ਵੀ ਤੀਜੇ ਕੁ ਦਿਨ ਨੋਵਾਂ ਮੂੰਹ ਚੁੱਕ ਕੇ ਤੇ ਪੇਕੇ ਤੁਰ ਪੈਣ। ਤੇ ਤੂੰ ਮੁੰਡਿਆ, ਜੇ ਤੈਨੂੰ ਕੋਈ ਘਰੇ ਕੰਮ ਨਹੀਂ ਨਾ ਹੈਗਾ ਤੇ ਬਾਹਰ ਜਾ ਕੇ ਪੈਲੀ 'ਚ ਕੋਈ ਕੰਮ ਧੰਦਾ ਕਰ ਲਾ, ਇੱਥੇ ਵਿਹਲੇ ਨੇ ਕੀ ਕਰਨਾ ਤੂੰ? ਤੇ ਤੂੰ ਹੁਣ ਇੱਥੇ ਰੋਣ ਵਾਲਾ ਮੂੰਹ ਜਿਹਾ ਨਾ ਬਣਾ ਕੇ ਬਹਿ। ਨਾਲੇ ਜੇ ਤੇਰੀਆਂ ਭੈਣਾਂ ਨੂੰ ਤੈਨੂੰ ਮਿਲਣ ਦਾ ਚਾਅ ਹੋਏਗਾ ਨਾ, ਉਹ ਆਪੇ ਇੱਥੇ ਆ ਜਾਣਗੀਆਂ। ਅਸੀਂ ਉਹਨਾਂ ਨੂੰ ਰੋਕਣ ਨਹੀਂ ਲੱਗੇ ਵੀ ਤੁਸੀਂ ਕਿਉਂ ਆਈਆਂ ਜੇ ਇੱਥੇ।
ਨਵ, ਤੁਸੀਂ ਕੁਝ ਤੇ ਕਹਿੰਦੇ ਮੰਮੀ ਨੂੰ, ਮੈਂ ਤੇ ਮੰਮੀ ਨੂੰ ਕਹਿ ਵੀ ਦਿੱਤਾ ਵਾ ਕਿ ਤੁਸੀਂ ਵਿੱਕੀ ਨੂੰ ਭੇਜ ਦਿਓ ਤੇ ਮੈਂ ਆ ਜਾਵਾਂਗੀ।
ਕਿਰਨ, ਮੈਂ ਜਿੰਨਾ ਤੇਰੇ ਲਈ ਬੋਲ ਸਕਦਾ ਹਾਂ ਨਾ, ਓਨਾ ਮੈਂ ਬੋਲਤਾ ਆ। ਹੁਣ ਤੂੰ ਮੈਨੂੰ ਆਪ ਹੀ ਦੱਸ ਵੀ ਮੈਂ ਜ਼ਬਾਨ ਲੜਾਵਾਂ ਮੰਮੀ ਨਾਲ?
ਪਰ ਨਵ, ਜੇ ਪਰਸੋਂ ਵਿੱਕਾ ਮੈਨੂੰ ਲੈਣ ਆ ਗਿਆ ਤੇ ਮੰਮੀ ਨੇ ਫਿਰ ਮੈਨੂੰ ਗੁੱਸੇ ਹੋਣਾ।
ਕਿਰਨ, ਮੇਰੀ ਸੁਣ ਗੱਲ, ਜੇ ਤੈਨੂੰ ਹੁਣ ਮੰਮੀ ਨੇ ਜਵਾਬ ਦੇ ਦਿੱਤਾ ਨਾ, ਤੇ ਤੂੰ ਏਦਾਂ ਕਰ ਵੀ ਆਪਣੇ ਪੇਕੇ ਨਾ ਜਾ ਐਤਕਾਂ ਦੀ ਵਾਰੀ, ਫੇਰ ਚੱਲ ਜੀ।
ਨਵ, ਇਹ ਗੱਲ ਤੁਸੀਂ ਕਹਿਣ ਡੇ ਜੇ?
ਹਾਂ ਕਿਰਨ, ਇਹ ਗੱਲ ਤੈਨੂੰ ਮੈਂ ਹੀ ਕਹਿਣ ਡਿਆ ਆ, ਪਰ ਤੂੰ ਹੁਣ ਮੈਨੂੰ ਆਪ ਦੱਸ ਕਿ ਮੰਮੀ ਦੇ ਮਨਾ ਕਰਨ ਦੇ ਬਾਵਜੂਦ ਮੈਂ ਤੈਨੂੰ ਕਿੱਦਾਂ ਤੇਰੇ ਪੇਕੇ ਭੇਜਦਾ? ਮੇਰੀ ਵੀ ਮਜਬੂਰੀ ਸਮਝ ਤੂੰ।
ਮੰਮੀ, ਫਿਰ ਕੀ ਹੋ ਜਾਣਾ ਸੀ ਜੇ ਕਿਰਨ ਆਪਣੇ ਪੇਕੇ ਚਲ ਜਾਂਦੀ ਤੇ?
ਵੇ ਤੂੰ ਫੇਰ ਆ ਗਿਆ ਵਾ ਉਹਦੀ ਪੰਚਾਇਤੀ ਕਰਨ ਵਾਸਤੇ?
ਮੰਮੀ, ਮੈਂ ਕੋਈ ਕਿਰਨ ਦੀ ਪੰਚਾਇਤੀ ਕਰਨ ਨਹੀਂ ਆਇਆ, ਮੈਂ ਬਸ ਤੁਹਾਨੂੰ ਸਿਰਫ ਇੰਨਾ ਕਹਿਣ ਆਇਆ ਆ ਵੀ ਜੇ ਉਹ ਵਿਚਾਰੀ ਆਪਣੇ ਪੇਕੇ ਚਲ ਜਾਂਦੀ ਤੇ ਉਹਨੇ ਆਪਣੀਆਂ ਭੈਣਾਂ ਨੂੰ ਮਿਲ ਲੈਣਾ ਸੀ।
ਵੇ ਮੈਨੂੰ ਲੱਗਦਾ ਉਹਦੀਆਂ ਭੈਣਾਂ ਦਾ ਉਹਦੇ ਨਾਲੋਂ ਚਾਅ ਜ਼ਿਆਦਾ ਤੈਨੂੰ ਆ। ਨਾਲੇ ਜਿਹੜੀ ਗੱਲ ਮੈਂ ਇੱਕ ਵਾਰ ਕਹਿਤੀ ਆ ਨਾ, ਉਹ ਕਹਿਤੀ ਆ, ਨਹੀਂ ਭੇਜਣਾ ਮੈਂ ਉਹਨੂੰ ਉਹਦੇ ਪੇਕੇ। ਹੁਣ ਇੱਥੇ ਖਲੋਤਾ ਮੇਰੇ ਮੂੰਹ ਵੱਲ ਨਾ ਵੇਖੀ ਜਾ, ਜਾ ਜਾ ਕੇ ਪੈਲੀ ਬੰਨੇ ਵੱਲ ਫੇਰਾ ਮਾਰਿਆ।
ਠੀਕ ਆ ਮੰਮੀ, ਚੱਲ ਜਾਣਾ ਆ।
ਕਹਿਣ ਨੂੰ ਤਾਂ ਸਾਰੇ ਕਹਿ ਦਿੰਦੇ ਆ ਕਿ ਆਪਾਂ ਤੁਹਾਡੀ ਧੀ ਨੂੰ ਆਪਣੀ ਧੀ ਬਣਾ ਕੇ ਲੈ ਕੇ ਚੱਲੇ ਆ, ਪਰ ਧੀ ਬਣਾ ਕੇ ਰੱਖਦਾ ਕੋਈ ਕੋਈ ਆ। ਪਤਾ ਨਹੀਂ ਆਪਣੇ ਘਰ ਜਾਣ ਲਈ, ਆਪਣੇ ਮਾਂ ਪਿਓ ਨੂੰ ਮਿਲਣ ਲਈ ਕਿਸੇ ਦੀ ਇਜਾਜ਼ਤ ਕਿਉਂ ਲੈਣੀ ਪੈਂਦੀ ਹੈ।
ਕੋਈ ਗੱਲ ਨਹੀਂ ਪੁੱਤ, ਜਿੱਦਾਂ ਤੈਨੂੰ ਚੰਗਾ ਲੱਗਦਾ ਤੂੰ ਉਦਾਂ ਹੀ ਕਰ ਲਈ। ਨਾਲੇ ਨਿਆਣਿਆਂ ਦਾ ਧਿਆਨ ਰੱਖੀ, ਗਰਮੀ ਬੜੀ ਪੈਣ ਡਈ ਆ।
ਮੈਨੂੰ ਲੱਗਦਾ ਮੰਮੀ ਦਾ ਮੂਡ ਥੋੜ੍ਹਾ ਜਿਹਾ ਠੀਕ ਆ ਹੁਣ। ਚੱਲ ਹੁਣ ਗੱਲ ਕਰਕੇ ਵੇਖਦੀ ਹਾਂ, ਸ਼ਾਇਦ ਉਹ ਮੰਨ ਹੀ ਜਾਣ।
ਕੋਈ ਗੱਲ ਨਹੀਂ ਪੁੱਤ, ਮੈਂ ਤੇਰੇ ਡੈਡੀ ਨਾਲ ਗੱਲ ਕਰਕੇ ਤੇ ਫੇਰ ਤੈਨੂੰ ਦੱਸਾਂਗੀ। ਚੱਲ ਠੀਕ ਹੈ ਪੁੱਤ, ਮੈਂ ਫੋਨ ਰੱਖਦੀ ਆ, ਬਾਅਦ ਚ ਗੱਲ ਕਰਾਂਗੀ। ਕੀ ਗੱਲ, ਮੇਰੇ ਸਰਾਣੇ ਆਣ ਕੇ ਖਲੋ ਗਈ ਆ, ਤੈਨੂੰ ਚਾਹੀਦਾ ਕੁਝ?
ਮੰਮੀ, ਮੈਂ ਕਹਿੰਦੀ ਹਾਂ ਤੁਸੀਂ ਮੈਨੂੰ ਦੋ ਘੰਟੇ ਲਈ ਜਾਣ ਦਿੰਦੇ, ਮੈਂ ਦੋ ਘੰਟੇ ਲਾ ਕੇ ਵਾਪਸ ਆ ਜਾਣਾ ਸੀ।
ਨੀ ਕਿੱਡੀ ਜਿੱਦੀ ਆ ਤੂੰ, ਤੂੰ ਤੇ ਆਪਣੀ ਜਿੱਦ ਹੀ ਨਹੀਂ ਛੱਡਦੀ। ਜਦੋਂ ਤੈਨੂੰ ਮੈਂ ਇੱਕ ਵਾਰੀ ਕਹਿਤਾ ਵੀ ਨਹੀਂ ਜਾਣਾ ਤੇ ਨਹੀਂ ਜਾਣਾ, ਹੁਣ ਤੈਨੂੰ ਮੈਂ ਲਿਖ ਕੇ ਦੇਵਾਂ?
ਵਿੱਕੀ ਦਾ ਫੋਨ, ਜ਼ਰੂਰ ਇਹਨੇ ਮੈਨੂੰ ਆਉਣ ਬਾਰੇ ਪੁੱਛਣਾ ਹੋਣਾ ਵਾ। ਹੁਣ ਇਹਨੂੰ ਮੈਂ ਕੀ ਜਵਾਬ ਦੇਵਾਂਗੀ? ਹੈਲੋ।
ਕੀ ਗੱਲ ਭੈਣੇ, ਫੋਨ ਨਹੀਂ ਚੁੱਕਦੀ ਤੂੰ ਮੇਰਾ?
ਨਹੀਂ ਨਹੀਂ ਵੀਰ, ਇੱਦਾਂ ਦੀ ਕੋਈ ਗੱਲ ਨਹੀਂ ਆ। ਉਹ ਤੇ ਮੇਰਾ ਫੋਨ ਅੰਦਰ ਪਿਆ ਸੀ ਤੇ ਮੈਂ ਬਾਹਰ ਕੰਮ ਕਰਨ ਡਈ ਹਾਂ, ਤਾਂ ਕਰਕੇ ਨਹੀਂ ਮੈਨੂੰ ਪਤਾ ਲੱਗਾ। ਤੂੰ ਦੱਸ ਕਿਵੇਂ ਫੋਨ ਲਾਇਆ ਮੈਨੂੰ?
ਭੈਣੇ, ਫੋਨ ਮੈਂ ਤੈਨੂੰ ਤਾਂ ਲਾਇਆ ਸੀ ਕਿ ਮੈਨੂੰ ਮੰਮੀ ਕਹਿਣ ਡਈ ਸੀ ਕਿ ਤੂੰ ਜਾ ਕੇ ਕੱਲ੍ਹ ਹੀ ਆਪਣੀ ਭੈਣ ਨੂੰ ਲੈ ਆ, ਉਹ ਇੱਕ ਦਿਨ ਵੱਧ ਰਹਿ ਲੂਗੀ ਸਾਡੇ ਕੋਲ।
ਨਹੀਂ ਵੀਰੇ, ਇੱਕ ਦਿਨ ਵੱਧ ਨਹੀਂ ਲੱਗਣਾ। ਤੈਨੂੰ ਵੀ ਪਤਾ ਵਾ ਇੱਥੇ ਮੰਮੀ ਦੀ ਤਬੀਅਤ ਨਹੀਂ ਠੀਕ ਹੈਗੀ ਤੇ ਫਿਰ ਕੰਮ ਦਾ ਔਖਾ ਹੋ ਜਾਣਾ ਵਾ।
ਕੁਝ ਨਹੀਂ ਹੁੰਦਾ ਭੈਣੇ, ਮੈਂ ਆਪੇ ਭਾਜੀ ਨਾਲ ਗੱਲ ਕਰ ਲੂੰਗਾ, ਉਹ ਤੇਰੀ ਨਨਾਣ ਨੂੰ ਸੱਦ ਲੈਣਗੇ ਤੇ ਉਹ ਦੋ ਦਿਨ ਰਹਿ ਲੂਗੀ। ਤੈਨੂੰ ਵੀ ਪਤਾ ਆ ਕਿ ਤੈਨੂੰ ਤਿੰਨ ਮਹੀਨੇ ਹੋ ਗਏ ਆ ਤੁਹਾਡੇ ਕੋਲ ਨਹੀਂ ਆਈ, ਤੇ ਹੁਣ ਜੇ ਇੰਨੇ ਚਿਰ ਬਾਅਦ ਆਉਣਾ ਆ ਤੇ ਦੋ ਦਿਨ ਰਹਿ ਕੇ ਜਾਏਂਗੀ ਨਾ?
ਕੋਈ ਗੱਲ ਨਹੀਂ ਵਿੱਕੇ, ਮੈਂ ਫੇਰ ਰਹਿ ਲਾਂਗੀ ਜਦੋਂ ਮੰਮੀ ਠੀਕ ਹੋ ਜਾਣਗੇ। ਐਵੇਂ ਇੰਨੀ ਜਿੱਦ ਨਹੀਂ ਕਰੀਦੀ ਹੁੰਦੀ।
ਭੈਣੇ, ਤੂੰ ਐਵੇਂ ਬਹੁਤੇ ਬਹਾਨੇ ਜੇ ਨਾ ਮਾਰੀ ਜਾ। ਤੈਨੂੰ ਮੈਂ ਜਦੋਂ ਇੱਕ ਵਾਰ ਕਹਿ ਤਾ ਕਿ ਮੈਂ ਭਾਜੀ ਨਾਲ ਗੱਲ ਕਰ ਲੂੰਗਾ, ਤੇ ਮੈਂ ਆਪੇ ਭਾਜੀ ਨਾਲ ਗੱਲ ਕਰ ਲੂੰਗਾ। ਫਿਰ ਤੂੰ ਬਸ ਆਉਣ ਦੀ ਤਿਆਰੀ ਕਰ, ਮੈਂ ਤੈਨੂੰ ਕੱਲ ਲੈਣ ਆਉਣਾ ਆ।
ਹੱਦ ਹੈ ਵਿੱਕੇ ਵਾਲੀ, ਇਹਨੇ ਫੋਨ ਕੱਟਤਾ ਵਾ। ਬੜਾ ਜਿੱਦੀ ਆ ਇਹ, ਹੁਣ ਪਤਾ ਨਹੀਂ ਇਹਦੇ ਘਰ ਆਏ ਤੇ ਕੀ ਬਣੂਗਾ।